ਦੋਸਤੋ, ਮੈਂ ਰੇਗਿਸਤਾਨ 'ਚ ਨਹੀਂ ਖੜਾ ਰਾਜਸਥਾਨ ਦੇ, ਮੈਂ ਪੰਜਾਬ 'ਚ ਹਾਂ। ਇਹ ਬਲ ਲੱਭੇ ਦਰਿਆ ਪਿੰਡ ਰਾਵੀ ਦੇ ਕੰਢੇ ਦੇ ਉੱਤੇ ਅਜਨਾਲੇ ਦੇ ਨਾਲ ਚਾਰ ਚਾਰ ਫੁੱਟ ਜਿਹੜਾ ਹੈ ਖੇਤ ਦੇ ਵਿੱਚ ਇਹ ਰੇਤਾ ਭਾਲ ਜਿਹੜੀ ਹੈ, ਸਿਲਟ ਮਿਕਸਚਰ ਜਿਹੜਾ ਇਹ ਚੜ੍ਹ ਗਿਆ। ਝੋਨਾ ਬਿਲਕੁਲ ਖਤਮ ਹੋਇਆ, ਪਰ ਉਸ ਤੋਂ ਵੱਡੀ ਮੁਸੀਬਤ ਹੈ ਕਿ ਨਾ ਤਾਂ ਹੁਣ ਇੱਥੇ ਟਰੈਕਟਰ ਚੱਲਣੇ ਆ ਔਰ ਜਿੰਨਾ ਇਹ ਸਿੱਲਾ ਹੈ, ਜਿੰਨਾ ਮੋਇਸਚਰ ਇਹਦੇ ਵਿੱਚ ਹੈ, ਮੋਇਸਚਰ ਤਾਂ ਰਾਈਟ ਵਰਡ ਨਹੀਂ ਹੈ, ਇਹ ਬਿਲਕੁਲ ਗਾਰ ਬਣੀ ਹੋਈ ਹੈ। ਇਹਦੇ 'ਚ ਨਾ ਟਰੈਕਟਰ ਚੱਲਣੇ ਆ, ਨਾ ਇਹ ਵਿਕਣਾ ਹੈ। ਇਹ ਹੈ ਬਰਬਾਦੀ ਦੀ ਉਹ ਤਸਵੀਰ ਜਿਹਦੇ ਬਾਰੇ ਚਰਚਾ ਨਹੀਂ ਹੋ ਰਹੀ। ਇਹਨਾਂ ਪਿੰਡਾਂ ਤੱਕ ਕੱਚੀਆਂ ਸੜਕਾਂ ਨਹੀਂ ਹੈਗੀਆਂ, ਪੱਕੀਆਂ ਸੜਕਾਂ ਨਹੀਂ, ਕੱਚੀਆਂ ਹੀ ਨੇ। ਪਹੁੰਚ ਵੀ ਨਹੀਂ ਹੋਈ, ਕੋਈ ਆਇਆ ਵੀ ਨਹੀਂ ਔਰ ਇਹਨਾਂ ਲੋਕਾਂ ਦੀ ਕਿਸੇ ਨੇ ਸਾਰ ਵੀ ਨਹੀਂ ਲਈ।